ਨੌਵੇਂ ਗੁਰ ਦੇ
ਲੋਕਾਂ ਨੂੰ
ਲੱਭਦਾ ਰਾਹ ਸਚਾਈ ਦਾ ਦੁਨੀਆ ਦੇ ਭੁੱਲਣ ਧੰਨ ਧੰਨ ਅਰਜਨ ਦੇਵ ਗੁਰੂ ਜਦੋਂ ਸੱਚ ਦੀ ਜੋਤ
ਲੋਕਾਂ ਨੂੰ। ਜਗਾਈ ਸੀ,
ਬਾਣੀ ਨਾ ਕੀਤੀ ਬੰਦ ਸਗੋਂ ਸਿਰ ਫੜਦੀ ਰੇਤ
ਬੁਲਾਈ ਸੀ।
ਉਹ ਜਦੋਂ ਰਾਗੀ ਢਾਡੀ ਇਸ ਗੁਰਬਾਣੀ ਨੂੰ ਸੁਲਤਾਨ ਦੇ ਅੰਦਰ
ਗਾਉਂਦੇ ਨੇ,
ਰਾਣੇ ਅਰਸ਼ਾਂ ਤੋਂ ਆਣ ਫਿਰਸ਼ਤੇ ਵੀ ਇਸ ਦਰ ਤੇ ਸੀਸ
ਝੁਕਾਉਂਦੇ ਨੇ।
ਅਨਵਰੇ ਹਜ਼ੂਰ ਵਿਆਕੁਲ ਕੁਲ ਆਲਮ ਸਰਵਰੇ ਕਾਇਨਾਤ ਵਰਗ ਦੀਆਂ ਦੌਲਤਾਂ ਬਰਕਤਾਂ ਦੇਣ ਵਾਲੇ ਸਤਿਗੁਰੂ ਰਹਿਮਤਾਂ ਦੇ ਮੁਜੱਸਮੇ, ਕਿਰਪਾ ਦੇ ਭੰਡਾਰ, ਦਇਆ ਦੇ ਸਾਗਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਦੀ ਛਤਰ ਛਾਇਆ ਦੇ ਹੇਠ ਸਾਰੀਆਂ ਹੀ ਮੋਹਨਪੁਰ ਦੀਆਂ ਸੰਗਤਾਂ, ਮਰਦ ਗੰਬੜਾ ਨੀਲੇ ਦਾ ਸ਼ਾਹ ਸਵਾਰ, ਚਿੱਟੀਆਂ ਬਾਜਾਂ ਵਾਲੇ ਪੰਥ ਕੇ ਦਾਤੇ ਹੌਲ ਪੰਥ ਕੇ ਰੱਖਿਅਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤਿੰਨ ਸੌ ਛਪੰਜਵਾਂ ਪ੍ਰਕਾਸ਼ ਦਿਹਾੜਾ ਮਨਾਉਂਦਿਆਂ ਹੋਇਆਂ ਸਾਰੀਆਂ ਗੁਰੂ ਕੀਆਂ ਸੰਗਤਾਂ ਨੇ ਸੱਚੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਕਰਕੇ ਅਰਦਾਸ ਬੇਨਤੀ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਕੀਤੀ ਹੈ, ਜਿਸ ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰੇ ਕਰ ਰਹੇ ਨੇ। ਮੇਰੇ ਵੀਰ ਸਿਆਲ ਤੋਂ ਬੈਂਡਵਾਰ ਗੁਰੂ ਕੇ ਬਾਣੇ ਦੇ ਵਿੱਚ ਮੇਰੇ ਹਜ਼ੂਰ ਦੀ ਸ਼ੋਭਾ ਨੂੰ ਵਧਾ ਰਹੇ ਨੇ। ਇਧਰੋਂ ਮਿੱਠੀ ਤੇ ਮਧੁਰ ਆਵਾਜ਼ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਉਹਦਾ ਸਮੁੱਚਾ ਜਥਾ ਨਾਲ ਨਾਲ ਕੀਰਤਨ ਦੀ ਸੇਵਾ ਕਰ ਰਹੇ ਆ। ਹਜ਼ੂਰ ਕਿਰਪਾ ਕਰਦੇ ਹਨ, ਨਗਰ ਕੀਰਤਨ ਦੂਸਰੇ ਪੜਾਅ ਤੇ ਪਹੁੰਚੇ।
ਵਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ, ਮੈਨੂੰ ਵਾਜਾਂ ਵਾਲੇ ਮਾਹੀ ਦਾ।
ਜਿੰਨਾ ਵੀ ਲੈਂਦਾ।